ਇਹ ਸਾਨੂੰ 8:30 ਵਜੇ ਮੇਰੇ ਨਾਲ ਅੱਜ ਦਾ ਬ੍ਰਦਰ ਨੇ ਫੋਨ ਕੀਤਾ ਮਾਤਾ ਨੂੰ ਸੋ ਇਹ ਤੋਂ ਕਰਦਾ ਚੱਕਿਆ ਨਹੀਂ ਉਸਨੇ ਫਿਰ ਮੇਰੇ ਬੇਟੇ ਨੂੰ ਫੋਨ ਕੀਤਾ ਅੱਗੇ ਵੀ ਕਈ ਵਾਰੀ ਜਦੋਂ ਮਾਤਾ ਫੋਨ ਨਾ ਸੀ ਚੱਕਦੀ ਇਹਨਾਂ ਮੇਰੇ ਬੇਟੇ ਨੂੰ ਫੋਨ ਕਰ ਦਿੰਦਾ ਸੀਗਾ ਵੀ ਮਾਤਾ ਨਾਲ ਗੱਲ ਕਰਾ ਦੇ ਜਾ ਕੇ ਤੇ ਉਹਨੇ ਮੇਰੇ ਬੇਟੇ ਨੂੰ ਫੋਨ ਕੀਤਾ ਵੀ ਮੰਮਾ ਨਾਲ ਜਾ ਕੇ ਗੱਲ ਕਰਾਈ ਮਾਤਾ ਨਾਲ ਮੇਰਾ ਬੇਟਾ ਆਪਣੇ ਘਰ ਆਇਆ ਕਿ ਇੱਥੇ ਜਦੋਂ ਆ ਕੇ ਦੇਖਿਆ ਤੇ ਮਾਤਾ ਲੰਮੀ ਪਈ ਸੀਗੀ ਤੇ ਉਹ ਡਰ ਗਿਆ ਜਦੋਂ ਮੈਂ ਆ ਕੇ ਦੇਖਿਆ ਤੇ ਮਾਤਾ ਦੀ ਡੈਥ ਹੋ ਚੁੱਕੀ ਸੀ ਦੇਖੋ ਜੀ ਬਈ ਆਕੜੇ ਹੋਈ ਸੀ ਤੇ ਇੱਥੇ ਮੂੰਹ ਚ ਖੂਨ ਆ ਰਿਹਾ ਸੀ ਨੱਕ ਚ ਖੂਨ ਆਉਂਦਾ ਸੀ ਤੇ ਇੱਥੇ ਇੱਥੇ ਸੱਟਾਂ ਲੱਗੀਆਂ ਹੋਈਆਂ ਸੀ ਉਹਦੇ ਇਹਦੇ ਗਾਲਚ ਵੀ ਲੱਗੀਆਂ ਹੋਈਆਂ ਕਿ ਲੱਗਦਾ ਕੀ ਤੁਹਾਨੂੰ ਲੱਗਦਾ ਮੌਕਾ ਦੇਖ ਕੇ ਡੈਕਟਰ ਜੀ ਉਹਦਾ ਕਤਲ ਹੋਇਆ ਮર્ડਰ ਹੋਇਆਗਾ ਮਟਰ ਹੋਇਆ ਹਾਂਜੀ ਮਟਰ ਹੋਇਆ ਜੀ ਕਿਸੇ ਦਾ ਸ਼ੱਕ ਲੱਗਦਾ ਤੁਹਾਨੂੰ ਸ਼ੱਕ ਤਾਂ ਦੇਖੋ ਜੀ ਹੁਣ ਕੀ ਕੀ ਕਹਿ ਸਕਦੇ ਆ ਬਸ ਇੱਕ ਗੱਲ ਦੱਸਿਓ ਜੀ ਤੁਸੀਂ ਮੌਕੇ ਤੇ ਆ ਕੇ ਦੇਖਿਆ ਵੀ ਘਰ ਦੇ ਵਿੱਚ ਸਮਾਨ ਵੀ ਵਿਖਰਿਆ ਹੋਇਆ ਹੈ ਹਾਂਜੀ ਘਰ ਤੁਸੀਂ ਦੇਖ ਸਕਦੇ ਆਂ ਜੀ ਵਿਜ਼ਿਟ ਕਰੋ ਸਾਰਾ ਜਿੰਦੇ ਭੱਜੇਵਾਲ ਮਾਰੀਆਂ ਦੇ ਸਾਰੇ ਘਰੋਂ ਸਾਰੀ ਚੋਰੀ ਹੋਈ ਹੈ ਸਾਰਾ ਸਮਾਨ ਸਮਾਨ ਤਾਂ ਜੀ ਮੇਰੀ ਪਰਚਾਈ ਦਰ ਸਕਦੀ ਕਿਉਂਕਿ ਸਮੱਖਾ ਰੋਧਾ ਆ ਅੱਛਾ ਜੀ ਅੱਛਾ ਸੋਨਾ ਹੈਗਾ ਇਹਨਾਂ ਸੋਨਾ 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 ਸੀਗਾ ਅੱਜ ਤੱਕ ਦੀ ਨਗਦੀ ਵੀ ਸੀ ਨਗਦੀ ਸੀਗੀ ਪੀਜੀ ਚੱਲਦਾ ਪਿਆ ਸੀ ਬਾਅਦ ਕੰਮ ਸਾਰਾ ਕ੍ਰੈਕਸ਼ਨ ਦਾ ਚੱਲਦਾ ਪਿਆ ਸੀ ਜੂਰੋ ਸੀਗੇ ਨਾਲ ਸਰਪ੍ਰਸਾ ਕਿ ਕਿੰਨੇ ਵਜੇ ਤੁਹਾਨੂੰ ਪਤਾ ਲੱਗਾ ਸਾਰੀ ਇਹ ਗੱਲ ਸਾਨੂੰ 11 ਵਜੇ ਪਤਾ ਲੱਗਾ ਜੀ ਅੱਛਾ 11 ਜੀ ਜਦੋਂ ਅਸੀਂ ਆ ਕੇ ਦੇਖਿਆ ਉਸ ਉਸ ਵੇਲੇ ਉਸ ਟੇਬਲ ਦੇ ਉੱਤੇ ਜਿੱਥੇ ਮਾਤਾ ਦੀ ਡੈਥ ਹੋਈ ਪਈ ਸੀਗੀ ਉੱਥੇ ਇੱਕ ਪਲੇਟ ਦੇ ਵਿੱਚ ਉਹ ਗੁਲਾਬ ਰਸਗੁੱਲੇ ਇੱਕ ਪਲੇਟ ਵਿੱਚ ਬਿਸਕਟ ਤੇ ਚਾਹ ਦੇ ਕੱਪ ਪਏ ਹੋਏ ਸਨ ਫਿਰ ਉਸ ਰਸਗੁੱਲੇ ਵਗੈਰਾ ਜਿਹੜੀ ਮਠਾਈ ਪਈ ਇਹ ਆਪਣੀ ਸੀਗੀ ਕਿਤੇ ਲੱਗਦਾ ਬੰਦੇ ਲੈ ਕੇ ਆਏ ਨੇ ਨਹੀਂ ਇਹਦਾ ਨਹੀਂ ਸੀ ਪਤਾ ਸ ਪਾਕਿਸਤਾਨੂ ਰੌਂਡ 1:00 ਵਜੇ ਦੇ ਆਸ-ਪਾਸ ਇਨਫਰਮੇਸ਼ਨ ਮਿਲਦੀ ਹੈ ਨਹੀਂ ਹੁੰਦਾ ਕਿੱਥੋਂ ਦੀ ਹੈ ਵਿਲੇਜ ਹਰਦਾਸਪੁਰ ਦੇ ਰਹਿਣ ਵਾਲੇ ਵਿੰਦਰ ਸਿੰਘ ਨੇ ਕਿ ਜੀ ਉਹਨਾਂ ਨੇ ਉਹਨਾਂ ਦੀ ਮਦਰ ਹੈ ਜਿਹੜੇ ਵੀਓ ਕੈਮ ਦੇ ਚੋਨਾ ਦੀ ਮੌਤ ਹੋਈ ਹੋਈ ਹੈ ਤੇ ਘਰ ਦੇ ਵਿੱਚ ਕੁਝ ਕਬਰਿਆਂ ਦੇ ਵਿੱਚੋਂ ਅਲਮਾਰੀਆਂ ਦੁੱਤੀਆਂ ਹੋਈਆਂ ਨੇ ਤੇ ਉਹਨਾਂ ਦੇ ਜਿਹੜੇ ਕੋਈ ਸੋਨੇ ਦੇ ਆਰਨਮੈਂਟਸ ਤੇ ਕੁਝ ਹੋਰ ਵੈਲਿਊਏਬਲ ਜਿਹੜੇ ਚੋਰੀ ਹੋ ਗਏ ਇਮੀਡੀਏਟਲੀ ਜੀਸੀ ਮੌਕਾ ਵਿਜ਼ਿਟ ਕੀਤਾ ਹੈਗਾ ਐਸਐਸਓ ਸਾਹਿਬ ਤੇ ਡੀਐਸਪੀ ਕੁਵੜਾ ਸਾਹਿਬ ਦੇ ਨਾਲ ਔਰ ਸਾਰੀ ਸਾਰੀ ਵੈਰੀਫਾਈ ਕਰ ਰਹੇ ਹਾਂ ਬਾਡੀ ਨੂੰ ਫॉर ਐਗਜ਼ਾਮੀਨੇਸ਼ਨ ਸਿਵਲ ਹਸਪੀਟਲ ਤੇ ਜਿੰਦਾ ਗਿਆ ਹੈਗਾ ਤੇ ਇਹਦੇ ਵਿੱਚ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਮੈਮ ਘਰ ਦੇ ਵਿੱਚੋਂ ਸਾਹਮਣੇ ਆਇਆ ਕੁਝ ਕੀ ਚੋਰੀ ਹੋਇਆ ਕੁਝ ਹਾਂਜੀ ਪਰਿਵਾਰ ਦੇ ਕਹਿਣ ਮੁਤਾਬਿਕ ਜੋ ਹੇ ਤੱਕ ਦੱਸਿਆ ਉਹਨਾਂ ਦੇ ਕੁਝ ਹੋਰ ਟੂਰਨਾਮੈਂਟਸ ਤੇ ਕੁਝ ਪੈਸੇ ਚੋਰੀ ਹੋਏ ਕੀ ਮੈਮ ਲੱਗਦਾ ਤੁਸੀਂ ਮੌਕੇ ਤੇ ਦੇਖ ਕੇ ਮਤਾ ਜੀ ਦੇ ਸੱਟਾ ਸੁੱਟਾ ਕੀਆ ਕਰਉਂਦੀਆਂ ਸੀ ਬੋਡੀ ਵੀ ਜੀ ਅਸੀਂ ਐਗਜ਼ਾਮੀਨੇਸ਼ਨ ਕਰਵਾਵਾਂਗੇ ਸਿਵਲ ਹਸਪੀਟਲ ਤੋਂ ਤੇ ਉਹਦੇ ਅਕੋਰਡਿੰਗਲੀ ਪ੍ਰੋਸੀਡ ਕਰਾਵਾਂਗੇ ਬਾਕੀ ਜਿਵੇਂ ਪਰਿਵਾਰ ਬਿਆਨ ਦੇ ਰਿਹਾ ਸਾਬ ਦੇ ਨਾਲ ਕੋਆਰਡੀਨੇਟ ਮੈਡਮ ਜੋ ਤੁਸੀਂ ਮੌਕੇ ਤੇ ਹੈ ਬੋਡੀ ਕੇਸ ਕੰਡੀਸ਼ਨ ਚ ਬਈ ਸੀ ਕੀ ਲੱਗਦਾ ਸਮਝੋ ਅਕਚੁਅਲੀ ਬਰਵਾਰ ਨੂੰ ਪਹਿਲਾਂ ਇਹ ਲੱਗਿਆ ਜੋ ਹਜੇ ਵੀ ਸਬਜੈਕਟ ਟੂ ਐਗਜ਼ਾਮੀਨੇਸ਼ਨ ਹੈ ਪਰਵਾਰ ਨੇ ਵੀ ਸੋਚਿਆ ਕਿ ਇਹਨਾਂ ਨੂੰ ਸ਼ਾਇਦ ਕੋਈ ਹਾਰਟ ਅਟੈਕ ਹੈ ਕੁਝ ਹੋਇਆ ਇਸ ਕਰਕੇ ਉਹਨਾਂ ਨੇ ਬੋਡੀ ਮੂਵ ਕਰ ਦਿੱਤੀ ਹੋਈ ਹੈ ਉਸ ਸੀਸੀਟੀਵੀ ਮੈਡਮ ਉਹੀ ਕੋਈ ਸਾਹਮਣੇ ਨਹੀਂ ਹਜੇ ਨਹੀਂ ਅਸੀਂ ਜਿਫਰੂਟ ਕਰਤੀ ਹੈ ਨੇ ਟੀਮਸ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੋਂ ਕਿ ਨਾ ਮਤਲਬ ਮਤਾ ਇਹ ਨਾਂ ਕੀ ਹੈ ਇਹ ਪੂਰਾ ਗ੍ਰਾਮ ਪਿਆਰੀ ਹੈਗੇ ਨੇ ਜਿਹਨਾਂ ਦਾ ਨਾਮ ਹੈ ਲਲਪਤ 65 ਸਾਲ ਦੀ ਏਜ ਹੈ ਜਿਹਨ ਦੱਸਿਆ ਇਹਨਾਂ ਨੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਬਸ ਜੀ ਬੀ ਆਨ ਲੈਨੇ ਆ ਤੇ ਬਾਕੀ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਬਾਡੀ ਦਾ ਹੋਏਗਾ ਉਹ ਦੀ ਬਾਡੀ ਨਹੀਂ ਕਰਦੇ ਕਰਾਂਗੇ